ਓਕੇ, ਸੋ ਨਿਹਾਲ, ਸਤਿ ਸ੍ਰੀ ਅਕਾਲ।
ਬਹੁਤ ਸਾਰੀਆਂ ਸੰਸਥਾਵਾਂ ਅਸੀਂ ਖਾਸ ਤੌਰ ਤੇ ਦੇਖੀਆਂ ਕਿ ਜਦੋਂ ਇਦਾਂ ਦੀ ਕੁਦਰਤੀ ਕਰੋਪੀ ਆਉਂਦੀ ਹੈ ਤਾਂ ਨਿਕਲਦੀਆਂ ਵੀ ਨੇ, ਨਵੀਆਂ ਵੀ ਬਣਦੀਆਂ ਨੇ, ਕਿਉਂਕਿ ਲੋਕਾਂ ਨੂੰ ਪਤਾ ਹੁੰਦਾ ਹੈ ਕਿ ਇਮੋਸ਼ਨਲ ਫੈਕਟਰ ਨਾਲ ਜੁੜਿਆ। ਉਸ ਸਮੇਂ ਦੇ ਵਿੱਚ ਇਹ ਬੜਾ ਲਾਜ਼ਮੀ ਹੋ ਜਾਂਦਾ ਪਤਾ ਕਰਨਾ ਕਿ ਭਰੋਸਾ ਕਿਸ ਤੇ ਕਰੀਏ।
ਆਪਣੀ ਕਮਿਊਨਿਟੀ ਪੰਜਾਬੀ ਦੇ, Punjab ਦੇ ਖਾਸ ਕਰਕੇ ਆਪਾਂ ਸ਼ੱਕ ਬਹੁਤ ਕਰਦੇ ਹਾਂ। ਇਹਨੇ ਆਪਣਾ ਨੁਕਸਾਨ ਵੀ ਕੌਮ ਦਾ ਬਹੁਤ ਕਰ ਰਹੀ ਆ। ਹਰ ਬੰਦਾ ਵਿਕਿਆ ਨਹੀਂ, ਹਰ ਬੰਦਾ ਖਰਾਬ ਨਹੀਂ। ਸੋ ਇਹ ਆ ਵੀ ਤੁਸੀਂ ਆਪਦਾ ਦਾਨ ਕਰਤਾ, ਤੁਸੀਂ ਛੱਡ ਦਿਓ ਵੀ ਕਰਤਾ। ਬਜ਼ੁਰਗਾਂ ਦੀ ਕਹਾਵਤ ਹੈ, ਇੱਕ ਹੱਥ ਦਾਨ ਦੇਵੇ ਦੂਜੇ ਨੂੰ ਪਤਾ ਨਾ ਲੱਗੇ ਨਾ। ਖੋਜ ਕਰੋ, ਪਤਾ ਕਰੋ ਜਥੇਬੰਦੀ ਰਜਿਸਟਰਡ ਆ, ਟਰਸਟੀ ਹੈਗੇ ਨੇ ਕਿ ਨਹੀਂ ਹੈਗੇ, ਜਾਂ ਇਕੱਲਾ ਆਪ ਹੀ ਇੱਕ ਬੰਦਾ ਇਕੱਲਾ ਹੀ ਖਜ਼ਾਨਚੀ ਹੈ ਜਾਂ ਇਕੱਲਾ ਹੀ ਹੈ ਨਾ ਸਾਰਾ ਕੁਝ ਕਰ ਰਿਹਾ ਵਾ।
ਲੋਕਾਂ ਨੂੰ ਲੱਗਾ ਕਿ ਸ਼ਾਇਦ ਪਾਣੀ ਸੁੱਕ ਗਿਆ ਤੇ ਮੁਸੀਬਤ ਟਲ ਗਈ, ਪਰ ਹਜੇ ਗਰਾਊਂਡ ਤੇ ਜਿਹੜਾ ਬਹੁਤ ਜ਼ਿਆਦਾ ਕੰਮ ਕਰਨ ਵਾਲਾ ਹੈ। ਸੈਫ ਇੰਟਰਨੈਸ਼ਨਲ ਦੇ ਵੱਲੋਂ ਹੁਣ ਕਿਹੜੇ-ਕਿਹੜੇ ਉਪਰਾਲੇ ਉੱਥੇ ਹੋ ਰਹੇ ਨੇ?
ਕੰਮ ਲੰਮੇ ਚੱਲਣੇ ਆ। ਜਿਹੜੇ ਲੋਕਾਂ ਦਾ ਸਾਰਾ ਕੁਝ ਖਤਮ ਹੋ ਗਿਆ, ਉਹਨੂੰ ਨਵੇਂ ਸਿਰੋਂ ਪੈਰਾਂ ਤੇ ਖੜਾ ਕਰਨਾ ਬੰਦਿਆਂ ਨੂੰ ਬਹੁਤ ਵੱਡਾ ਕੰਮ ਆ ਨਾ। ਫਾਜ਼ਿਲਕੇ ਵੱਲ ਅਸੀਂ ਜ਼ਮੀਨਾਂ ਪੱਧਰੀਆਂ ਕਰ ਰਹੇ ਹਾਂ, ਉੱਥੇ ਹੁਣ ਵੀ ਉਹੀ ਕੰਮ ਚੱਲ ਰਿਹਾ। ਕਿਸੇ ਨੂੰ DAP ਦੇਤੀ, ਕਿਸੇ ਨੂੰ ਡੀਜ਼ਲ ਪਵਾਤਾ ਵੀ ਸਾਡੇ ਘਰ ਢਹਿ ਪਏ ਨੇ, ਸੰਸਥਾ ਨੇ ਕਿਹਾ ਸੀ, ਜ਼ਿੰਮੇਵਾਰੀ ਲਈ ਸੀ, ਆਈ ਨਹੀਂ ਹੈਗੀ ਸੰਸਥਾ। ਜੇ ਤੁਹਾਡਾ ਘਰ ਹੋਣੀ ਸ਼ੁਰੂ ਕਰਤਾ, ਮੁੜ ਕੇ ਫੇਰ ਢਹਿ ਜਾਣਾ, ਢਹਿ ਗਿਆ ਫਿਰ ਵੀ ਸੰਸਥਾ ਨੂੰ ਵੀ ਸੰਸਥਾ ਨੇ ਗਲਤ ਬਣਾਤਾ। ਕੰਮ ਵੱਡਾ ਵਾ, ਹਜ਼ਾਰਾਂ ਲੱਖਾਂ ਲੋਕਾਂ ਦੇ ਤਬਾਹੀ ਹੋਈ ਆ, ਉੱਥੇ ਇਕੱਲੇ ਇਕੱਲੇ ਕੋਲ ਪਹੁੰਚਾਂਗੇ, ਪਰ ਸਬਰ ਸੰਤੋਖ ਰੱਖੋ ਨਾ।
ਅਣਖੀ Punjab ਦੇ ਪੰਜਾਬੀਆਂ ਨੂੰ ਇਹ ਮੈਸੇਜ ਆ ਕਿ ਇਹ ਦਾਨ ਨਹੀਂ, ਇਹ ਹੱਕ ਹੈ ਉਹਨਾਂ ਦਾ। ਧੌਣ ਉੱਚੀ ਕਰਕੇ ਜਿੱਥੇ ਜ਼ਰੂਰਤ ਹੈ ਮੰਗੋ।
ਮਨ ਭਰਦਾ ਹੈ?
ਬਿਲਕੁਲ ਭਰਦਾ।
ਬਿਲਕੁਲ, ਇਹ ਮੈਨੂੰ
ਜਿੰਨਾ ਕਦੀ ਐ ਨਾ ਕੀਤਾ ਹੋਵੇ, ਐ ਕਰਨ ਵਾਲੀ ਕੌਮ ਕਦੀ ਐ ਨਹੀਂ ਕਰਦੀ ਔਰ ਨਾ ਕਰਾਵੇ ਮਹਾਰਾਜ।
ਉਹ ਦਸਵੰਧ ਜਿਹੜਾ ਲੋਕਾਂ ਨੇ ਕੱਢਿਆ ਏ, ਉਹ ਸਹੀ ਥਾਂ ਤੇ ਲੱਗੇ।
ਜੋ ਵੀ ਤੁਹਾਡਾ ਇੱਕ ਇੱਕ ਪੈਸਾ ਬੜਾ ਮਤਲਬ ਕਿ ਤਰੀਕੇ ਦੇ ਨਾਲ ਅਸੀਂ ਲੋੜਵੰਦ ਦੇ ਹੱਥਾਂ ਵਿੱਚ ਪਹੁੰਚਦਾ ਕਰਾਂਗੇ।
ਇਹ ਜਿਹੜੀ ਰਾਸ਼ੀ ਹੈ, ਇਹ ਇਕੱਲੇ ਕੈਲਗਰੀ ਦੇ ਵਿੱਚੋਂ ਆਈ ਹੈ?
ਤਕਰੀਬਨ ਇਹ ਕੈਲਗਰੀ ਦੇ ਐਸੇ ਹੀ ਆਪਣੇ ਕੈਲਗਰੀ ਦੀ ਸੰਗਤ ਤੋਂ ਹੀ ਰਾਸ਼ੀ ਸਾਰੀ ਇਕੱਠੀ ਹੋਈ ਹੈ।
ਮੈਂ ਜਦੋਂ Punjab ਦੇ ਵਿੱਚ ਵੀ ਸੀ ਤੇ ਘਰਾਂ ਦੇ ਬਾਹਰ ਲਿਖਿਆ ਹੋਇਆ ਸੀ ਕਿ ਇਸ ਘਰ ਦੀ ਸੇਵਾ ਜਿਹੜੀ ਹੈ ਉਹ ਸੈਫ ਇੰਟਰਨੈਸ਼ਨਲ ਵੱਲੋਂ ਕੀਤੀ ਜਾ ਰਹੀ ਹੈ ਤੇ ਫਿਰ ਇਸ ਘਰ ਦੀ ਚਿੰਤਾ ਛੱਡ ਦਿਓ। ਮੈਂ ਥਾਂ ਥਾਂ ਤੇ ਬੋਰਡ ਦੇਖੇ, ਫੋਟੋਆਂ ਖਿੱਚੀਆਂ, ਇਹਨਾਂ ਨੂੰ ਭੇਜੀਆਂ ਵੀ।
ਜੀ, ਤਾਂ ਉਹ ਨਾਲ ਦੀਆਂ ਸਾਈਨੇਜ ਲੱਗ ਰਿਹਾ ਸੀ ਵੀ ਭਾਈ ਇਹ ਘਰ ਦੀ ਸੇਵਾ ਲੈ ਲਈ ਆ, ਤੁਸੀਂ ਕਿਤੇ ਹੋਰ ਚਲੇ ਜਾਓ। ਬਹੁਤ ਲੋਕ ਸੇਵਾ ਕਰਨ ਵਾਸਤੇ ਆ ਰਹੇ ਸੀ ਵੀ ਕਿਸੇ ਨੂੰ ਲਿਮਟਿਡ ਦੇ ਫੰਡ ਹੁੰਦੇ ਆ, ਹਰ ਬੰਦੇ ਦੀ ਮਦਦ ਹੋ ਸਕੇ।
Punjabi Post ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅੰਮ੍ਰਿਤ ਵਿਰਦੀ। ਇਸ ਵੇਲੇ ਅਸੀਂ ਕੈਲਗਰੀ ਦੇ ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਦੇ ਵਿੱਚ ਮੌਜੂਦ ਹਾਂ। ਮੇਰੇ ਨਾਲ ਮੌਜੂਦ ਹੈ ਸਿੱਖ ਮੋਟਰਸਾਈਕਲ ਰਾਈਡਰਸ ਕਲੱਬ ਕੈਲਗਰੀ ਦੀ ਟੀਮ। ਉਹ ਟੀਮ ਜਿਹੜੀ ਸਿਰਫ ਮੋਟਰਸਾਈਕਲਾਂ ਤੇ ਤੁਹਾਨੂੰ ਨਜ਼ਰ ਨਹੀਂ ਆਉਂਦੀ, ਬਲਕਿ ਹਰ ਉਸ ਕਾਰਜ ਦੇ ਵਿੱਚ ਅੱਗੇ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਉਂਦੀ ਹੈ ਜਦੋਂ ਜਦੋਂ ਵੀ ਲੋੜ ਪੈਂਦੀ ਹੈ, ਫਿਰ ਚਾਹੇ ਉਹ canada ਦੀ ਧਰਤੀ ਤੇ ਹੋਵੇ ਤੇ ਫਿਰ ਚਾਹੇ Punjab ਦੀ ਧਰਤੀ ਤੇ। ਪਿਛਲੇ ਦਿਨਾਂ ਦੇ ਵਿੱਚ ਜਦੋਂ Punjab ਨੂੰ ਹੜ੍ਹਾਂ ਦੀ ਮਾਰ ਪਈ ਤਾਂ ਸਿੱਖ ਮੋਟਰਸਾਈਕਲਸ ਰਾਈਡਰ ਕਲੱਬ ਕੈਲਗਰੀ ਦੀ ਟੀਮ ਦੇ ਵੱਲੋਂ ਫੰਡ ਇਕੱਠਾ ਕੀਤੇ ਗਏ। ਹਾਲਾਂਕਿ ਲਗਾਤਾਰ ਉਹਨਾਂ ਦੇ ਵੱਲੋਂ ਕਈ ਦਿਨਾਂ ਤੋਂ ਇਹ ਪ੍ਰੋਸੈਸ ਚੱਲ ਰਿਹਾ ਸੀ, ਪਰ ਹੁਣ ਅੱਜ ਇਹ ਰਾਸ਼ੀ ਜਦੋਂ ਇਕੱਠੀ ਹੋ ਗਈ ਹੈ ਤਾਂ ਫਿਰ ਇਹ ਜ਼ਿੰਮੇਵਾਰੀ ਬੜੀ ਵੱਡੀ ਸੀ ਕਿ ਉਹ ਰਾਸ਼ੀ ਦਿੱਤੀ ਕਿਹੜੇ ਹੱਥਾਂ ਦੇ ਵਿੱਚ ਜਾਵੇ ਤਾਂ ਕਿ ਉਹ ਸਹੀ ਲੋਕਾਂ ਤੱਕ ਪਹੁੰਚ ਸਕੇ। ਤਾਂ ਕਾਫੀ ਸੋਚ ਵਿਚਾਰਾਂ ਤੋਂ ਬਾਅਦ ਸਿੱਖ ਮੋਟਰਸਾਈਕਲਸ ਰਾਈਡਰਸ ਕਲੱਬ ਕੈਲਗਰੀ ਦੀ ਟੀਮ ਦੇ ਵੱਲੋਂ ਇਹ ਫੈਸਲਾ ਕੀਤਾ ਗਿਆ ਸਾਂਝੇ ਵਿਚਾਰ ਤੋਂ ਬਾਅਦ ਕਿ ਸੈਫ ਇੰਟਰਨੈਸ਼ਨਲ ਦੀ ਟੀਮ, ਜਿਹੜੀ ਲਗਾਤਾਰ ਗਰਾਊਂਡ ਤੇ ਹੜ੍ਹਾਂ ਦੇ ਵਿੱਚ ਪਹਿਲੇ ਦਿਨ ਤੋਂ ਕੰਮ ਕਰ ਰਹੀ ਹੈ, ਉਹਨਾਂ ਨੂੰ ਇਹ ਰਾਸ਼ੀ ਹੈਂਡਓਵਰ ਕੀਤੀ ਜਾਵੇਗੀ। ਕਿੰਨਾ ਅਮਾਉਂਟ ਇਕੱਠਾ ਹੋਇਆ, ਅੱਗੇ ਹੋਰ ਕੀ ਕੀ ਵਿਚਾਰਾਂ ਨੇ, ਇਹ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਸਿੱਖ ਮੋਟਰਸਾਈਕਲ ਰਾਈਡਰ ਕਲੱਬ ਕੈਲਗਰੀ ਦੇ ਜਿਹੜੇ ਪ੍ਰਧਾਨ ਨੇ, ਉਹ ਮੌਜੂਦ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣਾ ਸਮਾਂ ਕੱਢ ਕੇ ਆਏ ਆ ਤੇ ਵੀਰ ਜੀ ਦਾ ਵੀ ਤੇ ਜਿੰਨੇ ਵੀ ਸਾਡੇ ਕਲੱਬ ਮੈਂਬਰ ਆ, ਤੇ ਪ੍ਰਮਾਤਮਾ ਦਾ ਸ਼ੁਕਰ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਜਿਸ ਤਰ੍ਹਾਂ ਤੁਹਾਨੂੰ ਆਪ ਜੀ ਨੂੰ ਪਤਾ ਹੀ ਆ, ਤੁਸੀਂ ਵੀ ਉਦੋਂ ਸਾਡੇ ਨਾਲ ਬਹੁਤ ਸੇਵਾ ਕੀਤੀ ਆ ਤੇ ਬਹੁਤ ਵਧੀਆ ਕਿ ਤੁਸੀਂ ਉਪਰਾਲਾ ਇੰਡੀਆ ਵੀ ਜਾ ਕੇ ਆਏ ਆ, ਅਸੀਂ ਤੁਹਾਨੂੰ ਵਾਚ ਕਰਦੇ ਰਹੇ ਆ, ਬਹੁਤ ਵੱਡੀ ਸੇਵਾ ਤੁਹਾਡੀ ਵੀ। ਪਰ ਜਿੱਦਾਂ ਸਾਡਾ ਜਿਹੜਾ ਸਿੱਖ ਸਿਧਾਂਤ ਹੈ, ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਦਿੱਤਾ ਹੋਇਆ, ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ, ਉਹ ਅਸੀਂ ਸਿਧਾਂਤ ਨੂੰ ਲੈ ਕੇ ਤੁਰੇ ਹਾਂ। ਸਿੱਖ ਮੋਟਰਸਾਈਕਲ ਰਾਈਡਰ ਸਾਰਾ ਮਹਾਰਾਜ ਦੇ ਚਰਨਾਂ ਵਿੱਚ, ਐਸੇ ਗੁਰੂ ਘਰ ਦੇ ਵਿੱਚ, ਦਸ਼ਮੇਸ਼ ਕਲਚਰ ਸੈਂਟਰ ਦੇ ਵਿੱਚ ਅਰਦਾਸ ਕਰਕੇ ਤੁਰੇ ਸੀਗੇ ਕਿ ਹੇ ਸੱਚੇ ਪਾਤਸ਼ਾਹ, ਸਾਡੇ ਤੇ ਕਿਰਪਾ ਕਰਿਓ, ਸਾਨੂੰ ਸਾਥ ਸੰਤੋਖ ਦਿਓ, ਜੋ ਸਾਡੇ ਵੀਰ ਭੈਣ Punjab ਦੇ ਵਿੱਚ ਹੜ੍ਹਾਂ ਦੇ ਨਾਲ ਬਹੁਤ ਨੁਕਸਾਨ ਹੋਇਆ ਤੇ ਅਸੀਂ ਇੱਕ ਤੁੱਛ ਮਾਤਰ ਤੁਹਾਡਾ ਓਟ ਤੇ ਆਸਰਾ ਲੈ ਕੇ ਕੁਛ ਕਰ ਸਕੀਏ। ਤੇ ਉਹ ਅਸੀਂ ਤਕਰੀਬਨ ਅਸੀਂ 3 ਦਿਨ ਲਗਾਤਾਰ ਇੱਥੇ 12-12, 14-14 ਘੰਟੇ ਸੇਵਾ ਕੀਤੀ ਸਾਰੇ ਕਲੱਬ ਨੇ ਰਲ ਕੇ। ਤੁਸੀਂ ਵੀ ਨਾਲ ਹੀ ਸੀਗੇ ਤੇ ਹੋਰ ਕੈਲਗਰੀ ਦੀਆਂ ਸੰਗਤਾਂ ਨੇ ਵੀ ਬਹੁਤ ਵੱਡਾ ਸਾਥ ਦਿੱਤਾ ਤੇ ਜਿਹਦੇ ਨਾਲ ਸਾਡੀ ਇਹ ਕੁੱਲ ਮਿਲਾ ਕੇ 78,000, 78,000 ਡਾਲਰਸ ਕੈਨੇਡੀਅਨ ਉਹ ਇਕੱਠੇ ਹੋਏ ਆ। ਤੇ ਜੋ ਅੱਜ ਅਸੀਂ ਵੀਰ ਸੈਫ ਵਾਲੇ ਵੈਨਕੂਵਰ ਤੋਂ ਆਏ ਆ, ਜੋ ਕਿ ਬਹੁਤ Punjab ਦੇ ਵਿੱਚ ਵਰਕ ਕਰ ਰਹੇ ਆ, ਤੇ ਅੱਜ ਅਸੀਂ ਉਹਨਾਂ ਨੂੰ ਸੌਂਪ ਰਹੇ ਹਾਂ।
ਤਾਂ ਉਸ ਵੇਲੇ ਜਦੋਂ ਆਖਰੀ ਵਾਰ ਸਾਡੀ ਗੱਲ ਹੋਈ ਸੀ, ਉਦੋਂ ਅਸੀਂ ਅਮਾਉਂਟ ਨਹੀਂ ਸੀ ਦੱਸ ਪਾਏ ਕਿਉਂਕਿ ਲਗਾਤਾਰ ਉਦੋਂ ਸੇਵਾ ਚੱਲ ਰਹੀ ਸੀ। ਇਹ ਜਿਹੜੀ ਰਾਸ਼ੀ ਹੈ, ਇਹ ਇਕੱਲੇ ਕੈਲਗਰੀ ਦੇ ਵਿੱਚੋਂ ਆਈ ਹੈ?
ਇਹ ਤਕਰੀਬਨ ਜੀ ਕੈਲਗਰੀ ਦੇ ਵਿੱਚੋਂ ਆਈ ਆ ਤੇ ਐਸ ਗੁਰੂ ਘਰ ਤੇ ਅਸੀਂ ਬਾਹਰ ਗੁਰੂ ਰਾਮਦਾਸ ਦਰਬਾਰ ਦੇ ਵਿੱਚ ਵੀ ਗਏ ਸੀਗੇ, is couple thousand dollar so there and ਤੇ ਤਕਰੀਬਨ ਇਹ ਕੈਲਗਰੀ ਦੇ ਐਸੇ ਹੀ ਆਪਣੇ ਕੈਲਗਰੀ ਦੀ ਸੰਗਤ ਤੋਂ ਹੀ ਰਾਸ਼ੀ ਸਾਰੀ ਇਕੱਠੀ ਹੋਈ ਹੈ।
ਬਿਲਕੁਲ, ਤਾਂ ਇਹ ਮੈਨੂੰ ਲੱਗਦਾ ਹੈ ਕਿ ਇਹਦੇ ਲਈ ਕੈਲਗਰੀ ਦੀ ਸੰਗਤ ਵੀ ਜਿਹੜੀ ਆ ਵਧਾਈ ਦੀ ਪਾਤਰ ਹੈ ਕਿ ਜਦੋਂ ਜਦੋਂ ਜ਼ਰੂਰਤ ਪੈਂਦੀ ਹੈ, ਕਿਉਂਕਿ ਸਾਡੀ ਹੋਂਦ ਜਿਹੜੀ ਹੈ, ਸਾਡਾ ਵਜੂਦ ਜਿਹੜਾ ਹੈ, ਉਹ ਤਾਂ Punjab ਦੇ ਨਾਲ ਜੁੜਿਆ ਹੋਇਆ ਹੈ ਤੇ ਬਾਰ-ਬਾਰ ਜਿਹੜਾ ਉਹ ਸਾਬਤ ਕੀਤਾ ਜਾਂਦਾ ਹੈ। ਸ਼ਮਨਦੀਪ ਸਿੰਘ ਜੀ ਸਾਡੇ ਨਾਲ ਨੇ, ਜਿਹੜੇ ਸੈਫ ਇੰਟਰਨੈਸ਼ਨਲ ਦੇ ਵੱਲੋਂ ਇਹਨਾਂ ਦੀ ਟੀਮ ਲਗਾਤਾਰ ਗਰਾਊਂਡ ਤੇ ਕੰਮ ਕਰ ਰਹੀ ਹੈ, ਅੱਜ ਸਾਡੇ ਵਿੱਚ ਪਹੁੰਚੇ ਨੇ। ਸ਼ਮਨਦੀਪ ਜੀ, ਬਹੁਤ-ਬਹੁਤ ਪਹਿਲਾਂ ਤਾਂ ਸਵਾਗਤ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭੈਣ ਜੀ।
ਤੇ ਮੈਂ ਜਦੋਂ Punjab ਦੇ ਵਿੱਚ ਵੀ ਸੀ ਤੇ ਘਰਾਂ ਦੇ ਬਾਹਰ ਲਿਖਿਆ ਹੋਇਆ ਸੀ ਕਿ ਇਸ ਘਰ ਦੀ ਸੇਵਾ ਜਿਹੜੀ ਹੈ ਉਹ ਸੈਫ ਇੰਟਰਨੈਸ਼ਨਲ ਵੱਲੋਂ ਕੀਤੀ ਜਾ ਰਹੀ ਹੈ ਤੇ ਫਿਰ ਇਸ ਘਰ ਦੀ ਚਿੰਤਾ ਛੱਡ ਦਿਓ। ਮੈਂ ਥਾਂ ਥਾਂ ਤੇ ਬੋਰਡ ਦੇਖੇ, ਫੋਟੋਆਂ ਖਿੱਚੀਆਂ, ਇਹਨਾਂ ਨੂੰ ਭੇਜੀਆਂ ਵੀ।
ਜੀ ਜੀ, ਬਿਲਕੁਲ ਜੀ। ਸਾਡਾ ਮਕਸਦ ਸੀ ਵੀ ਜੇ ਇੱਥੇ ਕੋਈ ਜਾ ਰਹੇ ਆ, ਕੋਈ ਆਪਾਂ ਅਡੋਪਟ ਕਰ ਲਿਆ ਏਰੀਆ, ਉੱਥੇ ਦੁਬਾਰਾ ਨਾ ਕੋਈ ਜਾਵੇ ਜਾਂ ਕਿਸੇ ਨੂੰ ਡਾਊਟ ਨਾ ਪੈਦਾ ਹੋਵੇ। ਤਾਂ ਉਹ ਨਾਲ ਦੀਆਂ ਸਾਈਨੇਜ ਲੱਗ ਰਿਹਾ ਸੀ ਵੀ ਭਾਈ ਇਹ ਘਰ ਦੀ ਸੇਵਾ ਲੈ ਲਈ ਆ, ਤੁਸੀਂ ਕਿਤੇ ਹੋਰ ਚਲੇ ਜਾਓ, ਕਿਉਂਕਿ ਉੱਥੇ ਬਹੁਤ ਲੋਕ ਸੰਗਤ ਆ ਰਹੀ, ਤੁਸੀਂ ਜਾ ਕੇ ਆਏ ਖੁਦ, ਬਹੁਤ ਲੋਕ ਸੇਵਾ ਕਰਨ ਵਾਸਤੇ ਆ ਰਹੇ ਸੀ ਵੀ ਕਿਸੇ ਨੂੰ ਲਿਮਟਿਡ ਦੇ ਫੰਡ ਹੁੰਦੇ ਆ, ਹਰ ਬੰਦੇ ਦੀ ਮਦਦ ਹੋ ਸਕੇ। ਸੋ ਯਾ।
ਤੇ ਬਹੁਤ ਸਾਰੀਆਂ ਸੰਸਥਾਵਾਂ ਅਸੀਂ ਖਾਸ ਤੌਰ ਤੇ ਦੇਖੀਆਂ ਕਿ ਜਦੋਂ ਇਦਾਂ ਦੀ ਕੁਦਰਤੀ ਕਰੋਪੀ ਆਉਂਦੀ ਹੈ ਤਾਂ ਨਿਕਲਦੀਆਂ ਵੀ ਨੇ, ਨਵੀਆਂ ਵੀ ਬਣਦੀਆਂ ਨੇ, ਕਿਉਂਕਿ ਲੋਕਾਂ ਨੂੰ ਪਤਾ ਹੁੰਦਾ ਹੈ ਕਿ ਇਮੋਸ਼ਨਲ ਫੈਕਟਰ ਨਾਲ ਜੁੜਿਆ। ਉਸ ਸਮੇਂ ਦੇ ਵਿੱਚ ਇਹ ਬੜਾ ਲਾਜ਼ਮੀ ਹੋ ਜਾਂਦਾ ਪਤਾ ਕਰਨਾ ਕਿ ਭਰੋਸਾ ਕਿਸ ਤੇ ਕਰੀਏ।
ਬਿਲਕੁਲ, ਹੁਣ ਦੇਖੋ, ਹੁਣ ਸੰਗਤ ਦਾ ਕੰਮ ਹੁੰਦਾ ਵੀ ਨਾਲ ਦੀ ਨਾਲ ਜਾਣੂ ਰਹਿਣਾ ਵੀ ਕਿੱਥੇ ਕੀ ਹੋ ਰਿਹਾ, ਕੌਣ ਕੀ ਕਰ ਰਿਹਾ ਨਾ। ਹੁਣ ਸੰਗਤ ਨੂੰ ਇਹੀ ਆ ਵੀ ਤੁਸੀਂ ਵਾਚ ਕਰੋ ਵੀ ਹੁਣ ਸੋਸ਼ਲ ਮੀਡੀਆ ਤੇ ਤਾਂ ਸਾਰਾ ਕੁਝ ਉੱਥੇ ਕੁਝ ਹੋਰ ਚੱਲ ਪਿਆ ਵਾ ਹੁਣ, ਪਰ ਤੁਸੀਂ ਵਾਚ ਕਰੋ ਵੀ ਕਿਹੜਾ ਬੰਦਾ 26 ਤੱਕ ਰਹਿੰਦਾ ਉੱਥੇ, 27 ਤੱਕ ਰਹਿੰਦਾ ਉੱਥੇ ਨਾ। ਸੋ ਕੁੱਕ ਕੰਮ ਲੰਮੇ ਚੱਲਣੇ ਆ, ਜਿਹੜੇ ਲੋਕਾਂ ਦਾ ਸਾਰਾ ਕੁਝ ਖਤਮ ਹੋ ਗਿਆ, ਉਹਨੂੰ ਨਵੇਂ ਸਿਰੋਂ ਪੈਰਾਂ ਤੇ ਖੜਾ ਕਰਨਾ ਬੰਦਿਆਂ ਨੂੰ ਬਹੁਤ ਵੱਡਾ ਕੰਮ ਆ ਨਾ। ਸੋ ਸੰਗਤ ਦਾ I think ਆਪਦੇ ਤੇ ਆ ਵੀ ਤੁਸੀਂ ਆਪ ਦੇਖੋ, ਖੋਜ ਕਰੋ, ਪਤਾ ਕਰੋ ਜਥੇਬੰਦੀ ਰਜਿਸਟਰਡ ਆ, ਟਰਸਟੀ ਹੈਗੇ ਨੇ ਕਿ ਨਹੀਂ ਹੈਗੇ, ਜਾਂ ਇਕੱਲਾ ਆਪ ਹੀ ਇੱਕ ਬੰਦਾ ਇਕੱਲਾ ਹੀ ਖਜ਼ਾਨਚੀ ਹੈ ਜਾਂ ਇਕੱਲਾ ਹੀ ਹੈ ਨਾ ਸਾਰਾ ਕੁਝ ਕਰ ਰਿਹਾ ਵਾ। ਸੋ ਇਹ ਤੇ ਕਿ ਆਪਦੇ ਤੇ ਆ। ਮਹਾਰਾਜ ਨੇ ਕਿਹਾ ਅਕਲੀ ਕੀਚੇ ਦਾਨ, ਮਤਲਬ ਇਹ ਤੁਸੀਂ ਦੇਖ ਕੇ ਸੋਚ ਕੇ ਕਰੋ। ਹਾਂ, ਪਰ ਇੱਥੇ ਇਹ ਵੀ ਬਣਦਾ ਵੀ ਸ਼ੱਕੀ ਨਾ ਆਪਾਂ ਹੋਈਏ। ਆਪਾਂ ਦੇਖਿਆ ਮੈਂ you know ਮੈਂ ਇੱਥੇ ਵੱਡਾ ਹੋਇਆ ਤੇ ਇਸ ਕਰਕੇ I think ਆਪਣੀ ਕਮਿਊਨਿਟੀ ਪੰਜਾਬੀ ਜਿਹੜੇ Punjab ਦੇ ਖਾਸ ਕਰਕੇ ਆਪਾਂ ਸ਼ੱਕ ਬਹੁਤ ਕਰਦੇ ਹਾਂ। ਇਹਨੇ ਆਪਣਾ ਨੁਕਸਾਨ ਵੀ ਕੌਮ ਦਾ ਬਹੁਤ ਕਰ ਰਹੀ ਆ, ਹਰ ਪੱਖ ਤੋਂ ਕਰ ਰਹੀ ਆ ਨਾ। ਹਰ ਬੰਦਾ ਮਾੜਾ ਨਹੀਂ, ਹਰ ਬੰਦਾ ਵਿਕਿਆ ਨਹੀਂ, ਹਰ ਬੰਦਾ ਖਰਾਬ ਨਹੀਂ। ਸੋ ਜਦ ਆਪਾਂ ਉਹ ਦੂਰ ਕਰ ਦਿੰਦੇ ਆ, ਹੁਣ ਜਦੋਂ ਦਾਨ ਜਿਹਨੇ ਕਰਤਾ ਉਹਨਾਂ ਨੇ ਉਹਦੀ ਭਾਵਨਾ ਨਾਲ ਕਰਤਾ, ਅਰਦਾਸ ਕਰਤੀ ਹੈ ਤੇ ਗੁਰੂ ਕੋਲ ਪ੍ਰਵਾਨ ਆ। ਹੁਣ ਜਿਹਦੇ ਕੋਲ ਸਾਡੇ ਕੋਲ ਪਹੁੰਚ ਗਿਆ, ਹੁਣ ਸਾਡੀ ਜ਼ਿੰਮੇਵਾਰੀ ਆ ਵੀ ਭਾਈ ਇਹ ਸਹੀ ਥਾਂ ਲਾਈਏ। ਜੇ ਨਹੀਂ ਨਾ ਤਾਂ ਮਹਾਰਾਜ ਕੋਲ ਜਵਾਬਦੇਹ ਅਸੀਂ ਹੈਗੇ ਆ। ਮਹਾਰਾਜ ਨੇ ਸਾਡੇ ਤੋਂ ਪੁੱਛਣਾ, ਭਾਈ ਮੁੰਡਿਓ ਤੁਸੀਂ ਇਹ ਆਹ ਕੀ ਕਰਕੇ ਅਸਲੇ ਤਾਂ ਹਾਂ ਦੁਨੀਆ ਤੁਹਾਨੂੰ ਭੇਜਿਆ ਸੀ ਸੇਵਾ ਕਰਨ ਵਾਸਤੇ, ਸੰਗਤ ਹੁਣ ਤੁਹਾਡੇ ਤੇ ਭਰੋਸਾ ਕੀਤਾ ਸੀ, ਤੁਸੀਂ ਕੀ ਕੀਤਾ ਨਾ। ਸੋ ਇਹ ਆ ਵੀ ਤੁਸੀਂ ਆਪਦਾ ਦਾਨ ਕਰਤਾ, ਤੁਸੀਂ ਛੱਡ ਦਿਓ ਵੀ ਕਰਤਾ, ਪਰ ਹਾਂ ਅਵੇਅਰ ਵੀ ਹੋਈਏ, ਦੇ ਕੇ ਛੱਡੀਏ ਵੀ ਹੈ। ਜਿਵੇਂ ਪੁਰਾਤਨ ਬਜ਼ੁਰਗਾਂ ਦੀ ਕਹਾਵਤ ਹੈ, ਇੱਕ ਹੱਥ ਦਾਨ ਦੇਵੇ ਦੂਜੇ ਨੂੰ ਪਤਾ ਨਾ ਲੱਗੇ ਨਾ। ਉਹੀ ਸੁਭਾਅ ਵਰਤਾਉਣ ਦੀ ਲੋੜ ਆ। ਪੁਰਾਤਨ ਜਿਵੇਂ ਹਿਸਾਬ 'ਚ ਬੰਦੇ ਆਪਣੇ ਬਜ਼ੁਰਗਾਂ ਨੇ ਗੱਲਾਂ ਕੀਤੀਆਂ, ਉਹ ਸਹੀ ਨੇ ਤੇ ਉਹਨਾਂ 'ਤੇ ਚੱਲਣ ਦੀ ਲੋੜ ਆ ਆਪਾਂ ਨੂੰ।
ਲੋਕਾਂ ਨੂੰ ਲੱਗਾ ਕਿ ਸ਼ਾਇਦ ਪਾਣੀ ਸੁੱਕ ਗਿਆ ਤੇ ਮੁਸੀਬਤ ਟਲ ਗਈ, ਪਰ ਹਜੇ ਗਰਾਊਂਡ ਤੇ ਜਿਹੜਾ ਬਹੁਤ ਜ਼ਿਆਦਾ ਕੰਮ ਕਰਨ ਵਾਲਾ ਹੈ। ਸੈਫ ਇੰਟਰਨੈਸ਼ਨਲ ਦੇ ਵੱਲੋਂ ਹੁਣ ਕਿਹੜੇ ਕਿਹੜੇ ਉਪਰਾਲੇ ਉੱਥੇ ਹੋ ਰਹੇ ਨੇ?
ਬਿਲਕੁਲ, ਫਿਲਹਾਲ ਤਾਂ ਹੁਣ 13 ਤਰੀਕ ਨੂੰ, ਨਵੰਬਰ 13 ਨੂੰ ਹੁਣ ਇੱਥੇ ਕੰਬਲਾਂ ਦੀ ਸ਼ੁਰੂ ਹੋ ਗਏ ਆ, ਬਿਸਤਰੇ ਕੰਬਲ ਤਕਰੀਬਨ 5000 ਪਰਿਵਾਰਾਂ ਨੂੰ ਉਹ ਵੰਡਿਆ ਜਾਣਾ ਵਾ, ਕਿਉਂਕਿ ਉਹਨਾਂ ਦਾ ਬਿਲਕੁਲ ਹੀ ਖਤਮ ਹੋ ਗਿਆ ਸੀ। ਦੂਜੇ ਹੁਣ ਇਹ ਵੰਡਿਆ ਜਾਣਾ ਵਾ ਰਮਦਾਸ ਵਾਲਾ ਇਲਾਕਾ, ਡੇਰਾ ਬਾਬਾ ਨਾਨਕ, ਜਿੱਥੇ ਘਰਾਂ 'ਚ ਪਾਣੀ ਗਿਆ। ਦੂਜੇ ਪਾਸੇ ਫਾਜ਼ਿਲਕੇ ਵੱਲ ਅਸੀਂ ਜ਼ਮੀਨਾਂ ਪੱਧਰੀਆਂ ਕਰ ਰਹੇ ਹਾਂ, ਉੱਥੇ ਹੁਣ ਵੀ ਉਹੀ ਕੰਮ ਚੱਲ ਰਿਹਾ, ਕਿਸੇ ਨੂੰ DAP ਦੇਤੀ, ਕਿਸੇ ਨੂੰ ਡੀਜ਼ਲ ਪਵਾ ਤਾ, ਕੋਈ ਰੈਂਡਮ ਰਿਕੁਐਸਟਾਂ ਆ ਰਹੀਆਂ ਨੇ। ਸੁਲਤਾਨਪੁਰ ਲੋਧੀ ਵਿੱਚ ਵੀ ਬੰਨ੍ਹ ਟੁੱਟਿਆ ਸੀਗਾ, ਉੱਥੇ ਵੀ ਹੁਣ ਘਰ ਸ਼ੁਰੂ ਕਰਨ ਲੱਗੇ ਸੀ ਤੇ ਜੋ ਜ਼ਮੀਨ ਪੱਟਣ ਲੱਗੇ, ਥੱਲੇ ਹਜੇ ਪਾਣੀ ਥੱਲਿਓਂ ਆ ਰਿਹਾ ਵਾ। ਸੋ ਆਰਕੀਟੈਕਟ ਕਹਿੰਦੇ ਨਹੀਂ ਵੀ, ਸਿਵਲ ਇੰਜੀਨੀਅਰ ਕਹਿੰਦੇ ਰੋਕ ਦਿਓ ਕੰਮ, ਹਲੇ ਨਹੀਂ ਸ਼ੁਰੂ ਕਰਨਾ। ਸੋ ਹੁਣ ਗਰਾਊਂਡ 'ਤੇ ਪ੍ਰੋਬਲਮ ਬਹੁਤ ਜ਼ਿਆਦਾ ਨੇ, ਉਹ ਸਾਨੂੰ ਟੈਕਲ ਕਰਨੇ ਪੈਂਦੇ ਡੇਲੀ ਬੇਸ 'ਤੇ ਵੀ। ਟੀਮ ਤਿਆਰ ਕਰ ਲਈ, ਸਾਰਾ ਕੁਝ ਤਿਆਰ ਕਰ ਲਿਆ, ਕੰਮ ਕਰਨ ਗਏ ਤਾਂ ਉੱਥੇ ਜਾ ਕੇ ਨਹੀਂ ਵੀ ਨਹੀਂ ਕਰ ਨਹੀਂ ਸਕਦੇ ਨਾ, ਫਿਰ ਤੁਸੀਂ ਉੱਥੋਂ ਬੈਕਆਊਟ ਹੋ ਕੇ ਕੁਛ ਹੋਰ ਕਰਨਾ ਪੈਣਾ ਜਾਂ ਕੁਛ ਉਹਨੂੰ। ਫਿਰ ਲੋਕ ਵੀ ਉਹ ਤੋਂ ਉਤਾਵਲੇ ਹੋ ਜਾਂਦੇ ਆ ਨਾ ਵੀ ਸਾਡੇ ਘਰ ਢਹਿ ਪਏ ਨੇ, ਸੰਸਥਾ ਨੇ ਕਿਹਾ ਸੀ, ਜ਼ਿੰਮੇਵਾਰੀ ਲਈ ਸੀ, ਆਈ ਨਹੀਂ ਹੈਗੀ ਸੰਸਥਾ। ਉਹ ਵੀ ਲੋਕ ਕੁਇੱਕ ਨੇ, ਛੇਤੀ ਇਮੋਸ਼ਨ 'ਚ ਆ ਜਾਂਦੇ ਆ, ਸੋਚਦੇ ਨਹੀਂ ਵੀ ਵੀ ਕੰਮ ਤਾਂ ਹੋ ਨਹੀਂ ਸਕਦਾ। ਜੇ ਤੁਹਾਡਾ ਘਰ ਹੁਣੀ ਸ਼ੁਰੂ ਕਰਤਾ, ਮੁੜ ਕੇ ਫੇਰ ਢਹਿ ਜਾਣਾ, ਢਹਿ ਗਿਆ ਫਿਰ ਵੀ ਸੰਸਥਾ ਵੀ ਸੰਸਥਾ ਨੇ ਗਲਤ ਬਣਾਤਾ। ਸੋ ਉਹ ਸਬਰ ਸੰਤੋਖ ਆ। ਮੈਂ ਸਾਰਿਆਂ ਨੂੰ ਪਿੰਡਾਂ 'ਚ ਹੀ ਕਹਿ ਕੇ, ਭਾਈ ਸਬਰ ਸੰਤੋਖ ਰੱਖਿਓ, ਕੰਮ ਵੱਡਾ ਵਾ, ਹਜ਼ਾਰਾਂ ਲੱਖਾਂ ਲੋਕਾਂ ਦੇ ਤਬਾਹੀ ਹੋਈ ਆ ਉੱਥੇ, ਇਕੱਲੇ ਇਕੱਲੇ ਕੋਲ ਪਹੁੰਚਾਂਗੇ, ਪਰ ਸਬਰ ਸੰਤੋਖ ਰੱਖੋ ਨਾ।
ਹਜੇ ਮੰਨ ਕੇ ਚੱਲ ਰਹੇ ਹੋ ਕਿ ਹਜੇ 2 ਸਾਲ ਹੋਰ ਗਰਾਊਂਡ ਤੇ ਲੱਗਣਗੇ?
ਸਾਡਾ ਆਪਦਾ ਅਨੁਮਾਨ ਹੈਗਾ, ਸਾਡੇ ਜਥੇਬੰਦੀ 26 ਦੇ ਐਂਡ ਤੱਕ ਉੱਥੇ ਰਹੂਗੀ।
ਠੀਕ ਹੈ ਜੀ।
ਜੀ, ਜਿਸ ਤਰ੍ਹਾਂ ਨਾਲ ਫੰਡ ਆਏ ਨੇ, ਬਜਟ ਬਣਾਇਆ ਸੀ, ਪਲੈਨਿੰਗ ਚੱਲ ਰਹੀ ਆ, ਤਕਰੀਬਨ 26 ਦੇ ਸਤੰਬਰ ਤੱਕ ਅਸੀਂ ਉੱਥੇ ਹੋਵਾਂਗੇ।
ਤਾਂ ਬਿਲਕੁਲ ਇਹ ਤਸਵੀਰਾਂ ਦੇ ਵਿੱਚ ਲੱਗਦਾ ਕਿ ਸ਼ਾਇਦ ਜਿਹੜੀ ਹੈ ਉਹ ਮੁਸੀਬਤ ਖਤਮ ਹੋ ਗਈ ਹੈ, ਪਰ ਹਜੇ ਗਰਾਊਂਡ ਦਾ ਜਿਹੜਾ ਕੰਮ ਹੈ ਬਹੁਤ ਹੱਦ ਤੱਕ ਹਜੇ ਹੋਣ ਵਾਲਾ ਹੈ। ਸੰਦੀਪ ਜੀ ਸਾਡੇ ਨਾਲ ਨੇ, ਜਿਨ੍ਹਾਂ ਦੀ ਤਾਂ ਮੈਨੂੰ ਲੱਗਦਾ ਵੈਸੇ ਹਰ ਹਫਤੇ ਕੈਲਗਰੀ ਦੇ ਵਿੱਚ ਸੇਵਾ ਚੱਲਦੀ ਰਹਿੰਦੀ ਹੈ। ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਬੜਾ ਮੈਨੂੰ ਲੱਗਦਾ ਕਿ ਨੇਕੀ ਦਾ ਉਪਰਾਲਾ ਜਿਹੜਾ ਸਿੱਖ ਮੋਟਰਸਾਈਕਲ ਰਾਈਡਰ ਕਲੱਬ ਦੇ ਵੱਲੋਂ ਕੀਤਾ ਗਿਆ ਕਿ ਬੇਸ਼ੱਕ ਅਸੀਂ ਵਿਦੇਸ਼ਾਂ ਦੇ ਵਿੱਚ ਬੈਠੇ ਹਾਂ, ਪਰ ਦਿਲ ਸਾਡਾ ਅੱਜ ਵੀ ਉੱਥੇ ਧੜਕਦਾ ਹੈ।
ਬਿਲਕੁਲ ਜੀ, ਇਹ ਸਿੱਖ ਮੋਟਰਸਾਈਕਲ ਦਾ ਬਹੁਤ ਵੱਡਾ ਉਪਰਾਲਾ ਹੈ। $78,000 ਮਤਲਬ ਕਰੀਬ 50 ਲੱਖ ਰੁਪਈਆ ਇੰਡੀਆ ਦਾ ਬਣ ਜਾਂਦਾ ਹੈ, ਜਿਹੜਾ ਕਿ ਰਕਮ ਬਹੁਤ ਵੱਡੀ ਹੈ, ਪਰ ਨੁਕਸਾਨ ਦੇ ਹਿਸਾਬ ਨਾਲ ਜੇ ਦੇਖਿਆ ਜਾਵੇ ਤਾਂ ਬਹੁਤ ਘੱਟ ਆ। ਬਹੁਤ ਸਾਰੇ ਲੋਕਾਂ ਨੇ ਕਲੈਕਸ਼ਨ ਕਰਨੀ ਛੱਡਤੀ, ਉਹ ਕਹਿੰਦੇ ਵੀ ਬਹੁਤ ਦੁਨੀਆ ਕਰ ਰਹੀ ਹੈ, ਪਰ ਜਿੰਨਾ ਨੁਕਸਾਨ ਆ, ਜੇ ਚੱਲਦਾ ਰਹੇ ਜਦੋਂ ਤੱਕ ਰਿਕਵਰੀ ਨਹੀਂ ਹੁੰਦੀ ਤੇ ਵਧੀਆ ਗੱਲ ਆ। ਦੂਜੀ ਗੱਲ ਆ, ਅਣਖੀ Punjab ਦੇ ਪੰਜਾਬੀਆਂ ਨੂੰ ਇਹ ਮੈਸੇਜ ਆ ਕਿ ਇਹ ਦਾਨ ਨਹੀਂ, ਇਹ ਹੱਕ ਹੈ ਉਹਨਾਂ ਦਾ। ਸੋ ਧੌਣ ਉੱਚੀ ਕਰਕੇ ਜਿੱਥੇ ਜ਼ਰੂਰਤ ਹੈ ਮੰਗੋ।
ਮਨ ਭਰਦਾ ਹੈ?
ਬਿਲਕੁਲ ਭਰਦਾ ਜੀ।
ਬਿਲਕੁਲ, ਇਹ ਮੈਨੂੰ
ਜਿੰਨਾ ਕਦੀ ਐ ਨਾ ਕੀਤਾ ਹੋਵੇ, ਐਂ ਕਰਨ ਵਾਲੀ ਕੌਮ ਕਦੀ ਐ ਨਹੀਂ ਕਰਦੀ ਔਰ ਨਾ ਕਰਾਵੇ ਮਾਲ। ਸੋ ਇਹ ਉਹਨਾਂ ਦਾ ਹੱਕ ਆ, ਇਹ ਕੋਈ ਦਾਨ ਨਹੀਂ ਗਾ ਔਰ ਸਾਡਾ ਫਰਜ਼ ਆ, ਜਿੱਥੇ ਕਿਤੇ ਕੋਈ ਬੈਠਾ ਵਾ, ਸਾਡਾ ਫਰਜ਼ ਬਣਦਾ ਅਸੀਂ ਪਹੁੰਚਾਈਏ।
ਬਿਲਕੁਲ, ਤਾਂ ਇਹ ਨਮ ਅੱਖਾਂ ਦੱਸ ਰਹੀਆਂ ਨੇ ਕਿ ਉਹਨਾਂ ਨੂੰ ਕਹਿੰਦੇ ਹੱਥ ਅੱਡਣ ਦੀ ਲੋੜ ਨਹੀਂ ਹੈ, ਤੁਹਾਡੇ ਵੱਡੇ ਭਰਾ ਬੈਠੇ ਵਿਦੇਸ਼ਾਂ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਸਿੱਖ ਮੋਟਰ ਰਾਈਡਿੰਗ ਨੇ ਬਹੁਤ ਵੱਡਾ ਕੰਮ ਕੀਤਾ ਹੈਗਾ। ਵੈਸੇ ਤਾਂ ਹੋਰ ਵੀ ਸੰਸਥਾਵਾਂ ਨੇ ਬਹੁਤ ਫੰਡ ਇਕੱਠੇ ਕੀਤੇ ਆ, ਜਿਹੜਾ ਭਾਈ ਸਾਹਿਬ ਨੇ ਸਾਰਾ ਕੁਝ ਦੱਸ ਦਿੱਤਾ ਹੈ, ਪਰ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਹਾਂ ਇਹਨਾਂ ਦੀ ਸੰਸਥਾ ਬਾਰੇ।
ਜਦੋਂ ਅਸੀਂ ਰੈੱਡ FM ਤੇ ਵੀ ਕਾਫੀ ਇਕੱਠਾ ਕੀਤਾ ਸੀ, ਉੱਥੇ ਬਹੁਤ ਲੋਕਾਂ ਨੇ ਸਵਾਲ ਕੀਤੇ ਸੀਗੇ ਵੀ ਭਾਈ ਸਾਹਿਬ, ਜਿਨ੍ਹਾਂ ਨੂੰ ਤੁਸੀਂ ਪੈਸੇ ਦੇ ਰਹੇ ਆ, ਵੀ ਕੀ ਇਹ ਪੈਸੇ ਸਹੀ ਥਾਂ ਲੱਗਣਗੇ? ਪਰ ਉਹਨਾਂ ਨੇ ਬਹੁਤ ਤਸੱਲੀ ਨਾਲ ਸਾਨੂੰ ਇਹ ਕੀਤਾ ਵੀ ਅਸੀਂ ਬਹੁਤ ਬਹੁਤ ਹੀ ਡੂੰਘੇ ਢੰਗ ਨਾਲ ਰਿਸਰਚ ਕਰਕੇ ਫਿਰ ਅਸੀਂ ਇਸ ਸੰਸਥਾ ਨੂੰ ਸਿਲੈਕਟ ਕੀਤਾ ਹੈਗਾ ਤੇ ਇਸ ਕਰਕੇ ਸਾਨੂੰ ਪੂਰਨ ਉਮੀਦ ਹੈ ਵੀ ਇਹ ਜੋ ਕੰਮ ਕਰ ਰਹੇ ਹੈਗੇ, ਬਹੁਤ ਵਧੀਆ ਕਰ ਰਹੇ ਹੈਗੇ ਆ, ਕਿਉਂਕਿ ਜਿਵੇਂ ਇਹਨਾਂ ਨੇ ਦੱਸਿਆ ਹੈ ਕਿ ਬਹੁਤ ਸਾਰੀਆਂ ਸੰਸਥਾਵਾਂ ਜਦੋਂ ਇਦਾਂ ਦੇ ਮੌਕੇ, ਭੈੜੇ ਮੌਕੇ ਆਉਂਦੇ ਆ ਤੇ ਉਹ ਕ੍ਰੀਏਟ ਹੋ ਜਾਂਦੀਆਂ ਹੈਗੀਆਂ ਤੇ ਆਪਾਂ ਦੇਖਿਆ ਹੀ ਹੈ ਵੀ ਉਹਨਾਂ ਵਿੱਚ ਕੀ ਕੁਛ ਹੁੰਦਾ ਹੈਗਾ। ਤੇ ਬਹੁਤਾ ਕੁਛ ਤਾਂ ਉਹਨਾਂ ਬਾਰੇ ਕਹਿਣ ਦੀ ਲੋੜ ਨਹੀਂ, ਚਲੋ ਪਰਮਾਤਮਾ ਆਪੇ ਹੀ ਦੇਖਦਾ ਹੈਗਾ। ਪਰ ਫਿਰ ਵੀ ਇਹ ਜਿਹੜੇ SAF ਹੈ, ਬਹੁਤ ਹੀ ਵਧਾਈ ਦੇ ਪਾਤਰ ਹੈ ਤੇ ਬਾਕੀ ਸਿੱਖ ਜੋ ਮੋਟਰਸਾਈਕਲ ਨੇ ਇਹ ਵੱਡਾ ਵੱਡਾ ਦਾਨ ਕੀਤਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਦੀਪ ਬੈਨੀਪਾਲ ਜੀ ਸਾਡੇ ਨਾਲ ਹੈ। ਪ੍ਰਦੀਪ ਜੀ, ਲਗਾਤਾਰ ਪਿਛਲੇ ਮਹੀਨਿਆਂ ਤੋਂ ਜਿਹੜੀ ਸੇਵਾ ਚੱਲ ਰਹੀ ਸੀ, ਅੱਜ ਮੁਕੰਮਲ ਹੋਈ ਹੈ।
ਹਾਂਜੀ, ਬਹੁਤ ਬਹੁਤ ਧੰਨਵਾਦ ਅੰਮ੍ਰਿਤ ਜੀ, ਤੁਸੀਂ ਇੱਥੇ ਆਏ ਹੋ Punjabi Post ਚੈਨਲ ਦਾ ਵੀ। ਦੇਖੋ, ਇਹ ਇੱਕ ਸਾਡਾ ਫਰਜ਼ ਬਣਦਾ ਸੀਗਾ ਅਤੇ ਫਰਜ਼ ਉਹ ਵੀ ਇਸ ਤਰੀਕੇ ਨਾਲ ਸੀਗਾ ਵੀ ਸਾਡੀਆਂ ਜਿਹੜੀਆਂ ਰੂਟਸ ਨੇ Punjab ਨਾਲ ਹਜੇ ਵੀ ਜੁੜੀਆਂ ਹੋਈਆਂ ਨੇ ਅਤੇ ਅਸੀਂ ਕਿਸੇ ਪਾਸਿਓਂ ਵੀ ਇਹ ਨਹੀਂ ਸੋਚ ਸਕਦੇ ਵੀ ਅਸੀਂ Punjab ਬਾਰੇ ਨਾ ਸੋਚੀਏ ਜਾਂ ਉੱਥੇ ਰਹਿੰਦੇ ਸਾਡੇ ਭੈਣ ਭਰਾ ਉਹਨਾਂ ਬਾਰੇ ਨਾ ਸੋਚੀਏ। ਸਾਡਾ ਇੱਕ ਮਨ ਆ ਉੱਧਰ ਅਤੇ ਹਰ ਵਾਰ ਅਸੀਂ ਜਦੋਂ ਵੀ ਆਪਦੇ ਕੰਮਾਂ ਕਾਰਾਂ ਦੇ ਵਿੱਚ ਜਾਂ ਆਪਣੀ ਕਿਸੇ ਰਾਈਡ 'ਤੇ ਵੀ ਜਾਈਏ, ਅਸੀਂ ਜ਼ਰੂਰ ਇਹੀ ਸੋਚਦੇ ਹਾਂ ਵੀ ਆਪਣੀ ਕਮਿਊਨਿਟੀ ਲਈ ਜਾਂ Punjab ਦੇ ਵਿੱਚ ਆਪਣੇ ਭੈਣ ਭਰਾਵਾਂ ਲਈ। ਅਤੇ ਆਹ ਹੁਣ ਜਿਹੜੀ ਐਡੀ ਹੜ੍ਹ ਪੀੜਤਾਂ ਦੀ ਜੋ ਵੀ ਉੱਥੇ ਇੱਕ ਸਮਾਂ ਇਹੋ ਜਿਹਾ ਸਮਾਂ ਆਇਆ ਜਿਹਦੇ ਵਿੱਚ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਕੁਛ ਨਾ ਕੁਛ ਕਰ ਸਕਦੇ ਕਿ ਉਪਰਾਲਾ ਮਹਾਰਾਜ ਨੇ ਆਪ ਕਰਵਾਇਆ ਅਤੇ ਅਸੀਂ ਇੱਕ ਇੱਕ ਜਰੀਆ ਬਣੇ ਹਾਂ ਅਤੇ ਸਾਰੀ ਸੰਗਤ ਦਾ ਅਤੇ ਅਸੀਂ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ ਕਿ ਵੀ ਇਸ ਨੇਕ ਕਾਰਜ ਦੇ ਵਿੱਚ ਅਸੀਂ ਇੱਕ ਜਰੀਆ ਬਣੇ ਅਤੇ ਉੱਥੇ ਲੋੜਵੰਦ ਪਰਿਵਾਰਾਂ ਦੇ ਲਈ ਕੁਛ ਨਾ ਕੁਛ ਕਰ ਰਹੇ ਹਾਂ।
ਜਿਵੇਂ ਮੈਂ ਪਹਿਲਾਂ ਕਿਹਾ ਕਿ ਸੰਸਥਾ ਨੂੰ ਚੁਣਨਾ ਬੜਾ ਵੱਡਾ ਇੱਕ ਚੁਣੌਤੀ ਸੀ ਕਿ ਪੈਸੇ ਦਿੱਤੇ ਕਿਹਦੇ ਹੱਥਾਂ ਵਿੱਚ ਜਾਣ ਤਾਂ ਕਿ ਜਿਹੜੀ ਲੋਕਾਂ ਦੀ ਉਹ ਦਸਵੰਧ ਜਿਹੜਾ ਲੋਕਾਂ ਨੇ ਕੱਢਿਆ ਏ, ਉਹ ਸਹੀ ਥਾਂ ਤੇ ਲੱਗੇ।
ਹਾਂਜੀ, ਬਿਲਕੁਲ। ਕੱਲ੍ਹ ਸ਼ਾਮ ਦੀ ਗੱਲ ਆ, ਅਸੀਂ ਭਾਜੀ ਉਹਨਾਂ ਦੇ ਨਾਲ, ਸ਼ਮਨਦੀਪ ਭਾਜੀ ਉਹਨਾਂ ਦੇ ਨਾਲ ਕੱਲ੍ਹ ਸ਼ਾਮ ਨੂੰ ਬੈਠੇ ਸੀਗੇ ਬਾਹਰ ਅਤੇ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਉਹਨਾਂ ਨੇ ਵੀ ਸਾਨੂੰ ਓਪਨਲੀ ਸਾਰਾ ਕੁਝ ਦੱਸਿਆ ਬਈ ਜੋ ਵੀ ਤੁਹਾਡਾ ਇੱਕ ਇੱਕ ਪੈਸਾ ਬੜਾ ਮਤਲਬ ਕਿ ਤਰੀਕੇ ਦੇ ਨਾਲ ਅਸੀਂ ਲੋੜਵੰਦ ਦੇ ਹੱਥਾਂ ਵਿੱਚ ਪਹੁੰਚਦਾ ਕਰਾਂਗੇ, ਕਿਉਂਕਿ ਕਾਫੀ ਟਾਈਮ ਤੋਂ ਇਹ ਸੰਸਥਾ ਕੰਮ ਕਰ ਰਹੀ ਆ ਅਤੇ ਸਾਨੂੰ ਵੀ ਉਹਨਾਂ ਦੀਆਂ ਗੱਲਾਂ, ਕਿਉਂਕਿ ਪਹਿਲੀ ਵਾਰ ਅਸੀਂ ਮਿਲੇ ਸੀਗੇ, ਸਾਡੇ ਮਨ ਲੱਗੀਆਂ। ਅਤੇ ਜਿਵੇਂ ਉਹ ਕਹਿੰਦੇ ਹੁੰਦੇ ਨੇ ਵੀ ਕਈ ਵਾਰ ਤੁਸੀਂ ਜੇ ਕਿਸੇ ਨਾਲ ਗੱਲਬਾਤ ਕਰਦੇ ਹੋ, ਸਾਹਮਣੇ ਵਾਲੀ ਰੂਹ ਵੀ ਉਹੋ ਜਿਹੀ ਹੁੰਦੀ ਆ ਵੀ ਤੁਹਾਡਾ ਇੱਕ ਮਨ ਜਿਹਾ ਉਹਨਾਂ ਦੇ ਨਾਲ ਜੁੜ ਜਾਂਦਾ। ਸਾਡਾ ਵੀ ਮਨ ਜੁੜਿਆ ਸ਼ਮਨਦੀਪ ਭਾਜੀ ਉਹਨਾਂ ਨਾਲ। ਇੰਨੀ ਸੋਹਣੀ ਸੰਸਥਾ ਚਲਾ ਰਹੇ ਨੇ ਅਤੇ ਬਹੁਤ ਸੋਹਣਾ ਕਾਰਜ ਕਰਦੇ ਨੇ ਅਤੇ ਅਸੀਂ ਰਿਣੀ ਹਾਂ ਇਹਨਾਂ ਦੇ ਅਤੇ ਵੀ ਇੱਥੋਂ ਸੰਗਤਾਂ ਦੇ ਦਸਵੰਧ ਦੀ ਮਾਇਆ ਜਦੋਂ Punjab ਜਾਊਗੀ ਤਾਂ ਹਰੇਕ ਦੇ ਹੱਥਾਂ ਦੇ ਵਿੱਚ ਪਹੁੰਚੂਗੀ।
ਬਿਲਕੁਲ, ਔਰ ਜਿਵੇਂ ਮੈਨੂੰ ਲੱਗਦਾ ਹੈ ਕਿ ਭਾਜੀ ਹੁਣੀ ਵੀ ਖੜੇ ਨੇ ਕਿ ਤੁਸੀਂ ਆਪਣੇ ਦਿਲੋਂ ਕਹਿੰਦੇ ਸੱਚੇ ਮਨ ਦੇ ਨਾਲ ਸੇਵਾ ਕਰ ਦਿੱਤੀ, ਉਹ ਪਰਮਾਤਮਾ ਦੀ ਤਾਂ ਉੱਥੇ ਹਾਜ਼ਰੀ ਦੇ ਵਿੱਚ ਪ੍ਰਵਾਨ ਹੋ ਗਿਆ।
ਹਾਂਜੀ, ਇਹ ਸੇਵਾ ਨਹੀਂ, ਭੇਟਾ।
ਤੇ ਸੇਵਾ ਹਾਂਜੀ, ਤੇ ਮੈਂ ਧੰਨਵਾਦ ਕਰਦਾ ਬਹੁਤ ਜ਼ਿਆਦਾ ਕੈਲਗਰੀ ਦੀ ਸੰਗਤ ਦਾ ਤੇ ਸਾਡੇ ਹਰ ਇੱਕ ਸਿੱਖ ਮੋਟਰਸਾਈਕਲ ਰਾਈਡਰਸ ਦੇ ਮੈਂਬਰ ਦਾ।
ਜਿਵੇਂ ਉਹਨਾਂ ਨੇ ਕਿਹਾ, ਕਹਿੰਦੇ ਹੱਕ ਆ ਉਹਨਾਂ ਦਾ।
ਪਲੀਜ਼, ਇਹ ਸਾਰੇ ਓਨੇ ਹੀ, ਸਾਰਿਆਂ ਨੇ ਸਾਡੇ ਨਾਲ ਸਗੋਂ ਜ਼ਿਆਦਾ ਵੱਧ ਚੜ੍ਹ ਕੇ ਕੰਮ ਕੀਤਾ। ਹੁਣ ਠੀਕ ਹੈ, ਇੱਕ ਪ੍ਰਧਾਨ ਹੈ ਤੇ ਮੈਂ ਚੇਅਰਮੈਨ ਹੈਗਾ, ਤੁਸੀਂ ਸਾਡੀ ਇੰਟਰਵਿਊ ਲੈਂਦੇ, ਪਰ ਅਸਲੀ ਯੋਗਦਾਨ ਇਹਨਾਂ ਦਾ। ਇਹ ਸਾਰੇ 12-12, 14-14 ਘੰਟੇ ਬੈਠ ਕੇ ਉੱਥੇ, ਮੈਂ ਤੇ ਫਿਰ ਵੀ ਮਿਸਡ ਹੋ ਜਾਂਦਾ ਸੀਗਾ ਕਿਤੇ, ਪਰ ਇਹਨਾਂ ਸਾਰਿਆਂ ਨੇ ਪੈਸੇ ਇਕੱਠੇ ਕੀਤੇ ਨੇ, ਇਹ ਸਾਰਿਆਂ ਨੇ ਆਪਣੀ ਡਿਊਟੀ ਕੀਤੀ ਹੈ। ਤੇ Punjab ਦਾ ਦਰਦ ਤੇ ਹਮੇਸ਼ਾ, doesn't matter how long you are away from Punjab, ਪਰ Punjab ਦਾ ਦਰਦ ਤੇ ਹਮੇਸ਼ਾ ਹੀ ਹੁੰਦਾ। ਮਾੜਾ ਜਿਹਾ ਉੱਥੇ ਕੁਝ ਹੋਵੇ ਤੇ ਚਿੰਤਾ ਸਾਨੂੰ ਹੋ ਜਾਂਦੀ ਹੈ। ਤੇ ਵਾਹਿਗੁਰੂ ਮਿਹਰ ਕਰੇ, ਅੱਗੇ ਤੋਂ ਵੀ ਕਦੇ ਵੀ ਕਿਸੇ ਵੀ ਤਰੀਕੇ ਦੀ ਵਿਪਤਾ Punjab 'ਤੇ ਪਵੇ ਜਾਂ ਕਿਸੇ ਵੀ ਤਰੀਕੇ ਦੀ ਜ਼ਰੂਰਤ ਹੋਵੇ, ਅਸੀਂ ਵੱਧ ਚੜ੍ਹ ਕੇ ਅੱਗੇ ਹੋ ਕੇ ਤੇ ਆਪਣਾ ਭੇਟਾ ਕਰਨ ਨੂੰ ਤਿਆਰ ਹੈਗੇ ਹਾਂ ਤੇ ਸੰਸਥਾ ਇੱਦਾਂ ਹੀ ਕੰਮ ਕਰਦੀ ਰਹੇਗੀ।
ਬਿਲਕੁਲ, ਤੇ ਇਹ ਜਿਵੇਂ ਇਹਨਾਂ ਨੇ ਜ਼ਿਕਰ ਕੀਤਾ, ਇਹ ਬੇਸ਼ੱਕ ਇਹਨਾਂ ਚੋਂ ਕਈ ਮੈਂਬਰ ਨੇ ਜਿਹੜੇ ਬੋਲਦੇ ਘੱਟ ਆ, ਸ਼ਰਮਾਉਂਦੇ ਜ਼ਿਆਦਾ ਵਾ। ਜਿਵੇਂ ਤੁਸੀਂ ਦੇਖੋ ਕਿ ਪਿੱਛੇ ਇਹ ਇੱਕ ਦੂਜੇ ਪਿੱਛੇ ਵੀ ਹੋਣ ਲੱਗ ਜਾਂਦੇ ਹੁੰਦੇ, ਪਰ ਇਹ ਜਿਹੜੀ ਆ ਬੈਕ ਐਂਡ ਤੇ ਜਿਹੜੀ ਉਹ ਟੀਮ ਹੈ ਜਿਨ੍ਹਾਂ ਦਾ ਬੜਾ ਵੱਡਾ ਯੋਗਦਾਨ ਹੈ। ਤੇ ਮੈਂ ਜਿਵੇਂ ਪਹਿਲਾਂ ਵੀ ਕਿਹਾ ਕਿ ਮੋਟਰਸਾਈਕਲ ਰਾਈਡਰ ਕਲੱਬ ਦੀ ਮੈਨੂੰ ਖਾਸ ਗੱਲ ਇਹ ਲੱਗਦੀ ਕਿ ਮਹਿਲਾਵਾਂ ਵੀ ਦੇਖੋ ਇਹਦੇ ਵਿੱਚ ਪੂਰਾ ਵੱਧ ਚੜ੍ਹ ਕੇ ਨਾ ਸਿਰਫ ਇੱਥੇ ਜਦੋਂ ਕੋਈ ਕਾਰਜ ਹੁੰਦਾ ਉਹਦੇ 'ਚ ਆਉਂਦੀਆਂ ਨੇ, ਮੋਟਰਸਾਈਕਲ ਤੇ ਵੀ ਸਭ ਤੋਂ ਪਹਿਲਾਂ ਨਿਕਲਦੀਆਂ ਨੇ।
ਹਾਂਜੀ, ਬਿਲਕੁਲ ਸਹੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇੰਨਾ ਵੱਡਾ ਉਪਰਾਲਾ ਕਰ ਰਹੇ ਹਾਂ ਕਿ ਸਾਰੀ ਸਾਧ ਸੰਗਤ ਦਾ ਰਲ ਕੇ ਸਾਰਿਆਂ ਦੇ ਨਾਲ ਕੀਤਾ ਜਾ ਰਿਹਾ ਹੈ ਨਾ, ਤੇ ਨਾਲੇ ਇੱਦਾਂ ਦੀ ਜਦੋਂ ਹੜ੍ਹ ਪੀੜਤਾਂ ਬਾਰੇ ਹੋਵੇ ਤਾਂ ਫਿਰ ਤਾਂ ਸਾਰੇ ਇਕੱਠੇ ਹੋ ਕੇ ਚੱਲਣ ਦੀ ਕੋਸ਼ਿਸ਼ ਕਰਨ ਦੀ ਆਪਾਂ ਨੂੰ ਲੋੜ ਆ ਸਾਰਿਆਂ ਦੀ। ਹਾਂਜੀ।
ਤੇ ਫਿਰ ਹੋ ਗਿਆ ਕਾਰਜ ਮੁਕੰਮਲ?
ਹਾਂਜੀ, ਵੈਰੀ ਗੁੱਡ। ਪਰਮਾਤਮਾ ਨੇ ਹੱਥ ਰੱਖ ਕੇ ਨਾਲ ਸੇਵਾ ਕਰਵਾਈ ਹੈ ਜੀ। So very good, thank you Calgary ਸੰਗਤ ਦਾ, thank you.
ਠੀਕ ਹੈ, ਕਿੱਦਾਂ ਦਾ ਲੱਗ ਰਿਹਾ ਫਿਰ? ਹੁਣ ਤਾਂ ਬੋਲਣਾ ਹੀ ਪੈਣਾ।
ਸੌਰੀ ਫਿਰ ਜੀ। ਨਹੀਂ, ਬਹੁਤ ਸੋਹਣਾ ਜੀ, ਧੰਨ ਭਾਗ ਮਾਲਕ ਨੇ ਕਿਰਪਾ ਕਰੀ ਆ ਤੇ ਸਾਰੇ ਇਕੱਠੇ ਹੋ ਕੇ ਬਹੁਤ ਵਧੀਆ ਹੈਗਾ। ਜਿਹੜਾ ਡਰ ਸੀਗਾ ਸਾਡੇ ਮਨ ਚੋਂ ਡਰ ਨਿਕਲ ਗਿਆ। ਜਿੰਨੀ ਮਾਇਆ ਇਕੱਠੀ ਹੋਈ ਆ ਤਾਂ ਅਸੀਂ ਚੰਗੇ ਹੱਥਾਂ 'ਚ ਦੇਤੀ। ਧੰਨ ਭਾਗ ਮਾਲਕ ਦਾ।
ਬਿਲਕੁਲ, ਤੇ ਇਹ ਹੁਣ ਸਿੱਖ ਮੋਟਰਸਾਈਕਲ ਰਾਈਡਰ ਕਲੱਬ ਕੈਲਗਰੀ ਦੇ ਹੱਥਾਂ ਦੇ ਵਿੱਚੋਂ ਨਿਕਲ ਕੇ ਇਹ ਜ਼ਿੰਮੇਵਾਰੀ ਜਿਹੜੀ ਹੈ ਸਾਰੀ ਹੁਣ ਸੈਫ ਇੰਟਰਨੈਸ਼ਨਲ ਦੇ ਉੱਪਰ ਆ ਗਈ ਹੈ, ਸ਼ਮਨਦੀਪ ਜੀ ਹੁਣਾਂ ਤੇ ਇਹਨਾਂ ਦੀ ਟੀਮ ਦੇ ਉੱਤੇ ਆ ਗਈ ਹੈ। ਤੇ ਸਾਨੂੰ ਪੂਰੀ ਉਮੀਦ ਹੈ ਕਿ ਜਿਸ ਤਰੀਕੇ ਦੇ ਨਾਲ ਇੱਥੋਂ ਇਸ ਟੀਮ ਨੇ ਜਿੰਨੀ ਸੰਜੀਦਗੀ ਦੇ ਨਾਲ ਇਹ ਪੈਸਾ ਜਿਹੜਾ ਇਕੱਠਾ ਕੀਤਾ ਹੈ, ਓਨੀ ਹੀ ਸੰਜੀਦਗੀ ਦੇ ਨਾਲ ਸਾਨੂੰ ਪੂਰਾ ਭਰੋਸਾ ਹੈ ਕਿ ਇਹ ਉੱਥੇ ਹੀ ਲੱਗੇਗਾ ਜਿੱਥੇ ਇਹਦੀ ਜ਼ਰੂਰਤ ਹੈ। ਪਰ ਇੱਕ ਵਾਰ ਫਿਰ ਤੋਂ ਅਸੀਂ ਕੈਲਗਰੀ ਦੀ ਸੰਗਤ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਸਿੱਖ ਮੋਟਰਸਾਈਕਲ ਰਾਈਡਰ ਕਲੱਬ ਦਾ ਬਹੁਤ ਧੰਨਵਾਦ, ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਦੀ ਟੀਮ ਦਾ, ਇਹਨਾਂ ਦਾ ਪ੍ਰਸ਼ਾਸਨ ਦਾ ਧੰਨਵਾਦ, ਕਿਉਂਕਿ ਇੱਥੇ ਹੀ ਖੜ੍ਹ ਕੇ, ਇਸੇ ਜਗ੍ਹਾ ਤੇ ਖੜ੍ਹ ਕੇ ਹੀ ਜਿਹੜਾ ਹੈ ਉਹ ਇਹ ਫੰਡ ਇਕੱਠਾ ਕੀਤਾ ਗਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।